ਮੀਡੀਏ ਨਾਲ ਜੁੜੇ ਹੋਏ,
ਸਰ, ਮਾਈਕ ਥੋੜਾ ਨੇੜੇ ਅੱਗੇ, ਕੁਰਸੀ ਨੇੜੇ ਕਰ ਲਓ। ਆ ਰਹੀ ਹੈ, ਠੀਕ ਹੈ।
ਹੈਲੋ, ਚੱਲਾਂ ਜੀ ਹੁਣ। ਉਹ ਆਜੂ ਯਾਰ, ਕੋਈ ਖਾਸ ਗੱਲ ਨਹੀਂ।
ਤੇ ਯਾਰ ਹੁਣ ਸ਼ਾਂਤ ਰਿਹਾ ਜੀ, ਹੁਣ ਨਾ ਬੋਲਿਓ ਪਲੀਜ਼।
ਸਾਰੇ ਹੀ ਸਾਰੇ ਹੀ ਮੀਡੀਏ ਦੇ ਨਾਲ ਜੁੜੇ ਹੋਏ ਬਹੁਤ ਸਤਿਕਾਰਯੋਗ ਮੇਰੇ ਭੈਣ ਭਰਾ, ਤੁਸੀਂ ਹਮੇਸ਼ਾ ਲੋਕਾਂ ਦੀ ਗੱਲ, ਪੰਜਾਬ ਦੀ ਗੱਲ ਦੁਨੀਆ ਵਿੱਚ ਪਹੁੰਚਾਈ ਹੈ। ਕਦੇ ਵੀ ਕੋਈ ਕੋਈ ਇਹੋ ਜਿਹੀ ਸਮੱਸਿਆ ਹੋਵੇ ਤਾਂ ਤੁਹਾਡੇ ਅੱਗੇ ਸਾਰੇ ਲੋਕ ਰੱਖਦੇ ਆ। ਪੰਜਾਬ ਸਰਕਾਰ ਵੱਲੋਂ ਕਾਫੀ ਆਪਣੇ ਵੱਲੋਂ ਐਫਰਟ ਕੀਤੇ ਗਏ ਕਿ ਅਸੀਂ ਜਿਹੜੀ ਝੋਨੇ ਦੀ ਫਸਲ ਹੈ, ਚੌਲਾਂ ਦੀ ਫਸਲ ਹੈ, ਪਾਣੀ ਬਹੁਤ ਲੈਂਦੀ ਹੈ, ਉਹ ਤੋਂ ਕੋਈ ਬਦਲ ਕੱਢਣ ਦੇ ਲਈ ਕੁਛ ਨਾ ਕੁਛ ਜ਼ੋਰ ਲਾਇਆ ਜਾਵੇ, ਜਿਹਦੇ ਲਈ ਪੰਜਾਬ ਵਿੱਚ ਕਿਸਾਨਾਂ ਨੇ ਨਰਮੇ ਲਈ ਕਾਫੀ ਹੁੰਗਾਰਾ ਦੇ ਕੇ ਜਿਹੜਾ ਵੀਹ ਪਰਸੈਂਟ, ਪਿਛਲੀ ਵਾਰ ਜਿਹੜਾ ਨੜਿਨਵੇਂ ਹਜ਼ਾਰ ਹੈਕਟੇਅਰ ਸੀ, ਇਸ ਵਾਰ ਇੱਕ ਲੱਖ ਉੱਨੀ ਹਜ਼ਾਰ ਹੈਕਟੇਅਰ ਨਰਮਾ ਪੰਜਾਬ ਦੇ ਕਿਸਾਨਾਂ ਨੇ ਬੀਜਿਆ। ਪੰਜਾਬ ਸਰਕਾਰ ਨੇ ਉਹਦੇ ਲਈ, ਉਹਦੇ ਬੀਜ ਲਈ ਤੇਤੀ ਪਰਸੈਂਟ ਜਿਹੜੀਆਂ ਚੰਗੀਆਂ ਨਾਮਵਰ ਕੰਪਨੀਆਂ ਉਹਦਾ ਬੀਜ ਸੀ ਉਹਦੇ ਤੇ ਕਿਸਾਨਾਂ ਨੂੰ ਦਿੱਤਾ ਅਤੇ ਫਸਲ ਵੀ ਕਾਫੀ ਸੋਹਣੀ ਵਧੀਆ ਸੀ। ਕੁਛ ਪਰਮਾਤਮਾ ਨੂੰ ਇਸ ਤਰ੍ਹਾਂ ਦਾ ਮਨਜ਼ੂਰ ਸੀ ਕਿ ਕਾਫੀ ਥਾਵਾਂ ਤੇ ਪਾਣੀ ਆਉਣ ਕਰਕੇ ਨਰਮੇ ਦੀ ਫਸਲ, ਜਿਵੇਂ ਦੂਸਰੀਆਂ ਫਸਲਾਂ ਵੀ ਤਬਾਹ ਹੋਈਆਂ ਹੋਈ ਹੈ। ਫਿਰ ਵੀ ਜਿੱਥੇ ਜਿੱਥੇ ਜਿਵੇਂ ਜਿਵੇਂ ਸੀ ਔਰ ਉਹਦਾ ਚੰਗਾ ਜਿਹੜਾ ਸਾਨੂੰ ਲੱਗਦਾ ਸੀ ਕਿ ਵਧੀਆ ਗੁਜ਼ਾਰੇ ਜੋਗੀ ਗੱਲ ਹੋਣੀ ਹੈ, ਪਰ ਜਦੋਂ ਹੁਣ ਨਰਮਾ ਕਾਟਨ ਜਿਹੜੀ ਉਹ ਬਾਜ਼ਾਰ ਵਿੱਚ ਆ ਰਹੀ ਹੈ, ਜ਼ਿਮੀਂਦਾਰ ਭਰਾ ਉਹਨੂੰ ਲਿਆ ਰਹੇ ਹੈ, ਉਸ ਵੇਲੇ ਜਿਹੜੀ ਇੱਕ ਜਿਹੜਾ ਹਿੰਦੁਸਤਾਨ ਗੌਰਮੈਂਟ ਵੱਲੋਂ ਉਹਦੀ ਜਿਹੜੀ ਕੀਮਤ ਬੰਨੀ ਜਾਂਦੀ ਹੈ ਉਸ ਤੋਂ ਬਹੁਤ ਥੱਲੇ, ਕਿਉਂਕਿ ਸੀ ਸੀ ਆਈ ਆ ਕੇ ਪਹਿਲਾਂ ਖਰੀਦਦੀ ਹੁੰਦੀ ਹੈ। ਇਸ ਵਾਰੀ ਫਸਲ ਕੁਛ ਦਿਨ ਅਗੇਤਰੀ ਸੀ ਤੇ ਉਹਨਾਂ ਨੂੰ ਅਸੀਂ ਪਹਿਲਾਂ ਇਤਲਾਹ ਵੀ ਕੀਤੀ ਸੀ ਵੀ ਜਿਵੇਂ ਝੋਨੇ ਦੀ ਗੱਲ ਵੀ ਹੈ, ਹੌਲੀ ਹੌਲੀ ਫਸਲਾਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਨਵੀਆਂ ਕਿਸਮਾਂ ਹੈ ਉਹ ਅਗੇਤਰੀਆਂ ਆਉਣ ਲੱਗ ਜਾਂਦੀਆਂ, ਉਹਦੇ ਲਈ ਕਿ ਤੁਸੀਂ ਬਾਜ਼ਾਰ ਵਿੱਚ ਪਹਿਲਾਂ ਆਓ। ਉਹ ਨਹੀਂ ਆਏ ਤੇ ਇਹਦੇ ਨਾਲ ਕਾਫੀ ਵੱਡੀ ਜਿਹੜੀ ਕਿਸਾਨਾਂ ਨਾਲ ਜਿਹੜੀ ਲੁੱਟ ਕਹਿ ਲਈਏ, ਠੱਗੀ ਹੋ ਰਹੀ ਹੈ ਕਿ ਉਹ ਜਿਹੜੀ ਜਿਹੜੀ ਉਹਦੀ ਕੀਮਤ ਬੰਨ੍ਹੀ ਗਈ ਹੈ ਭਾਰਤ ਸਰਕਾਰ ਵੱਲੋਂ, ਉਹ ਤੋਂ ਕਾਫੀ ਥੱਲੇ ਜ਼ਿਮੀਂਦਾਰ ਭਰਾਵਾਂ ਨੂੰ ਵੇਚਣੀ ਪੈਂਦੀ ਹੈ। ਇਹਦੇ ਵਿੱਚ ਜਿੱਥੇ ਸੈਂਟਰ ਸਰਕਾਰ ਹਮੇਸ਼ਾ ਪੰਜਾਬ ਦੇ ਲੋਕਾਂ ਨਾਲ ਵਿਤਕਰਾ ਕਰਦੀ ਰਹੀ ਹੈ, ਇਹ ਵੀ ਉਸ ਵਿਤਕਰੇ ਦੇ ਵਿੱਚ ਹੋਰ ਨਵਾਂ ਦਰਜ ਕੀਤਾ ਉਹਨਾਂ ਨੇ। ਪਹਿਲਾਂ ਤਾਂ ਜਿਵੇਂ ਬਾਹਰਲੇ ਮੁਲਕਾਂ ਤੋਂ, ਅਮਰੀਕਾ ਵਗੈਰਾ ਤੋਂ ਉਹਨਾਂ ਨੇ ਐਕਸਪੋਰਟ ਵਾਸਤੇ, ਇੰਪੋਰਟ ਵਾਸਤੇ ਉਹ ਜਿਹੜੇ ਕੁਝ ਦਰਾਂ ਘਟਾਤੀਆਂ, ਉਹਦੇ ਨਾਲ ਵੀ ਕੁਝ ਫਰਕ ਪੈਂਦਾ, ਪਰ ਸਾਨੂੰ ਉਸ 'ਤੇ ਨਹੀਂ, ਜਿਹੜਾ ਅਸੀਂ ਆਪ ਪੈਦਾ ਕਰਦੇ ਹਾਂ। ਇਸ ਲਈ ਜ਼ਰੂਰ ਕਿ ਉਹ ਪੰਜਾਬ ਦੇ ਕਿਸਾਨਾਂ ਲਈ, ਕਿਉਂਕਿ ਅਸੀਂ ਆਪ ਦੇ ਲੋਕ ਜੋ ਪੈਦਾ ਕਰਕੇ ਦਿੰਦੇ ਹਾਂ, ਉਹਨੂੰ ਉਹਦੀ ਜਿਹੜੀ ਬਣਦੇ ਮੁੱਲ 'ਤੇ ਖਰੀਦਣਾ ਚਾਹੀਦਾ। ਇਹ ਵਿਤਕਰਾ ਜਿਹੜੀ ਸੈਂਟਰ ਦੀ ਸਰਕਾਰ ਬੰਦ ਕਰੇ। ਤੁਹਾਨੂੰ ਸਾਰਿਆਂ ਨੂੰ ਇਸ ਲਈ ਅੱਜ ਇਸ ਕੇ ਕਿ ਤੁਹਾਡੀ ਆਵਾਜ਼ ਦੂਰ ਤਾਈਂ ਜਾਂਦੀ ਹੈ, ਤੋ ਉਹਨਾਂ ਨਾਲ ਬਾਰ-ਬਾਰ ਸਾਡਾ ਰਾਬਤਾ ਵੀ ਇਸ ਗੱਲ 'ਤੇ ਵੀ ਤੁਸੀਂ ਜਲਦੀ ਮਾਰਕੀਟ ਵਿੱਚ ਆਓ ਅਤੇ ਆ ਕੇ ਸਾਡੀ ਜਿਹੜੀ ਫਸਲ ਹੈ, ਕਿਉਂਕਿ ਬਹੁਤ ਔਖਾਂ ਨਾਲ ਫਸਲ ਤਿਆਰ ਕੀਤੀ ਜਾਂਦੀ ਹੈ, ਤੇ ਉਹ ਖਰੀਦੀ ਜਾਵੇ, ਜਿਹੜਾ ਕਿਸਾਨਾਂ ਨੂੰ ਵਾਜਬ ਮੁੱਲ ਮਿਲ ਸਕੇ, ਸਾਡੇ ਨਾਲ ਲੁੱਟ ਜਾਂ ਠੱਗੀ ਨਾ ਹੋਵੇ।
ਕਿਹੜੀ ਏਜੰਸੀ ਹੈ ਜੀ ਉਹ?
ਸੀ ਸੀ ਆਈ ਹੈ। ਸੀ ਸੀ ਆਈ ਜਿਹੜੀ ਸੈਂਟਰ ਗੌਰਮੈਂਟ ਦੀ ਹੈ, ਉਹ ਹਮੇਸ਼ਾ ਖਰੀਦ ਕਰਨ ਲਈ ਆਉਂਦੀ। ਜਦੋਂ ਆਉਂਦੀ ਹੈ, ਫਿਰ ਵਪਾਰੀ ਵੀ ਉਹਦੇ ਨਾਲ ਬਰਾਬਰਤਾ ਵਿੱਚ ਆਉਣ ਲੱਗ ਜਾਂਦੇ।
ਸਰ, ਇਹਦੀ ਵਜ੍ਹਾ ਕੀ ਮੰਨਦੇ ਹੋ ਤੁਸੀਂ?
ਖੁੱਡੀਆਂ ਸਾਹਿਬ, ਲੱਗਦਾ ਨਹੀਂ ਕਿ
ਕਿਉਂ ਨਹੀਂ ਪਹੁੰਚ ਰਹੇ ਹੋ, ਕਿਉਂ ਨਹੀਂ ਆ ਰਹੇ?
ਮੀਡੀਆ ਨਾਲ ਜੁੜੇ ਹੋਏ,
ਸਰ, ਮਾਈਕ ਥੋੜਾ ਨੇੜੇ, ਅੱਗੇ ਕੁਰਸੀ ਨੇੜੇ ਕਰ ਲਓ। ਔਨ ਆ ਰਹੀ ਹੈ, ਠੀਕ ਹੈ।
ਹੈਲੋ, ਚੱਲਾਂ ਜੀ ਹੁਣ। ਉਹ ਆਜੂ ਯਾਰ, ਕੋਈ ਖਾਸ ਗੱਲ ਨਹੀਂ।
ਤੁਹਾਡੀ ਵੈਸੇ ਬੜੀ ਆਵਾਜ਼ ਬੋਲੋ ਜੀ। ਤੇ ਯਾਰ ਹੁਣ ਸ਼ਾਂਤ ਰਿਹਾ ਜੀ, ਹੁਣ ਨਾ ਬੋਲਿਓ ਪਲੀਜ਼।
ਸਾਰੇ ਹੀ
ਕਿੰਨੇ ਚਿਰ ਦੀ ਗੱਲ?
ਸਾਰੇ ਹੀ ਮੀਡੀਆ ਦੇ ਨਾਲ ਜੁੜੇ ਹੋਏ ਬਹੁਤ ਸਤਿਕਾਰਯੋਗ ਮੇਰੇ ਭੈਣ ਭਰਾ, ਤੁਸੀਂ ਹਮੇਸ਼ਾ ਲੋਕਾਂ ਦੀ ਗੱਲ, ਪੰਜਾਬ ਦੀ ਗੱਲ ਦੁਨੀਆ ਵਿੱਚ ਪਹੁੰਚਾਈ ਹੈ। ਕਦੇ ਵੀ ਕੋਈ ਕੋਈ ਇਹੋ ਜਿਹੀ ਸਮੱਸਿਆ ਹੋਵੇ ਤਾਂ ਤੁਹਾਡੇ ਅੱਗੇ ਸਾਰੇ ਲੋਕ ਰੱਖਦੇ ਹੈ। ਪੰਜਾਬ ਸਰਕਾਰ ਵੱਲੋਂ ਕਾਫੀ ਆਪਣੇ ਵੱਲੋਂ ਐਫਰਟ ਕੀਤੇ ਗਏ ਕਿ ਅਸੀਂ ਜਿਹੜੀ ਝੋਨੇ ਦੀ ਫਸਲ ਹੈ, ਚੌਲਾਂ ਦੀ ਫਸਲ ਹੈ।